ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਵੀਰੋ, ਅਸੀਂ ਲੈ ਕੇ ਆਏ ਹਾਂ ਇੱਕ ਬਹੁਤ ਵਧੀਆ ਆਈਟਮ ਗੁਰਦੁਆਰਾ ਸਾਹਿਬ ਦੇ ਵਾਸਤੇ। ਕਿਤੇ ਵੀ ਆਪਾਂ ਗੁਰੂ ਘਰ ਇਹਦਾ ਇਸਤੇਮਾਲ ਕਰ ਸਕਦੇ ਹਾਂ। ਜਿਸ ਤਰ੍ਹਾਂ ਗ੍ਰੰਥੀ ਸਿੰਘ ਵੀਰਾਂ ਨੂੰ ਪਤਾ ਹੈ ਕਿ ਜਿਹੜੀਆਂ ਅੱਜ ਕੱਲ੍ਹ ਅਗਰਬੱਤੀਆਂ ਆਉਂਦੀਆਂ ਨੇ, ਕੈਮੀਕਲ ਹੋਣ ਦੇ ਕਾਰਨ ਉਹ ਗਲੇ ਨੂੰ ਨੁਕਸਾਨ ਕਰਦੀਆਂ ਨੇ। ਇਸ ਕਰਕੇ ਤੁਹਾਨੂੰ ਆਈਟਮ ਇੱਕ ਵਿਖਾ ਰਹੇ ਹਾਂ, ਇਹਨੂੰ ਬਖੂਰ ਕਿਹਾ ਜਾਂਦਾ ਹੈ, ਬਖੂਰ ਦੀ ਲੱਕੜ। ਇਹਦਾ ਇਸਤੇਮਾਲ ਹੁੰਦਾ ਹੈ, ਜਿਹੜਾ ਇੱਤਰ ਬਣਦਾ ਹੈ ਖੁਸ਼ਬੂ ਵਾਸਤੇ, ਉਹ ਇਸ ਬਖੂਰ ਦੀ ਲੱਕੜ ਦੇ ਨਾਲ ਬਣਦਾ ਹੈ। ਇੱਤਰ ਜਿਹੜਾ ਹੁੰਦਾ ਹੈ, ਪਰਫਿਊਮ ਤੋਂ ਵੀ ਵਧੀਆ ਚੀਜ਼ ਹੁੰਦੀ ਹੈ ਇੱਤਰ। ਤੇ ਇਹ ਜਿਹੜੀ ਆਈਟਮ ਹੈ, ਇਹਦੇ ਨਾਲ ਇੱਕ ਆ ਬਰਨਰ ਮਿਲਦਾ ਹੈ, ਆ ਤੁਹਾਨੂੰ ਵਿਖਾ ਰਹੇ ਹਾਂ, ਲਾਈਟ ਤੇ ਚੱਲਣ ਵਾਲਾ। ਤੇ ਬਹੁਤ ਵਧੀਆ ਆਈਟਮ ਹੈ ਇਹ, ਅਗਰਬੱਤੀਆਂ ਤੋਂ ਇਹਦੇ ਨਾਲ ਛੁਟਕਾਰਾ ਹੋ ਸਕਦਾ ਹੈ। ਜੇ ਆਪਾਂ ਇੱਕ ਵਾਰ ਇਹਨੂੰ ਲਾ ਦਿਆਂਗੇ ਤੇ ਕਾਫੀ ਦੇਰ, ਪੂਰਾ ਦਿਨ ਹੀ ਲਗਭਗ ਇਹਦੀ ਖੁਸ਼ਬੂ ਰਹਿੰਦੀ ਹੈ। ਇਸ ਤਰ੍ਹਾਂ ਇਹਨੂੰ ਲਾ ਕੇ, ਔਨ ਕਰਕੇ ਤੇ ਇਹਦੇ ਵਿੱਚ ਆ ਜਿਹੜਾ ਬਖੂਰ ਦਾਣਾ ਹੈ, ਆ ਜਿਹੜਾ ਬਖੂਰ ਦਾਣਾ ਹੈ, ਇਹਦੇ ਵਿੱਚੋਂ ਸਿਰਫ ਇੱਕ ਚੁਟਕੀ, ਇੱਕ ਚੁਟਕੀ ਲੈ ਕੇ ਇਹਦੇ ਵਿੱਚ ਤੁਸੀਂ ਰੱਖ ਦੇਣਾ ਹੈ, ਧੁਖਾ ਦੇਣਾ ਹੈ ਤੇ ਇਹਦੀ ਬਹੁਤ ਵਧੀਆ, ਬਹੁਤ ਮਿੱਠੀ ਖੁਸ਼ਬੂ ਜਿਹੜੀ ਹੈ, ਉਹ ਪੂਰੇ ਜਿਹੜੇ ਗੁਰਦੁਆਰਾ ਸਾਹਿਬ ਜੀ ਦਾ ਪੂਰਾ ਦਰਬਾਰ ਸਾਹਿਬ ਹੈ, ਉਹਦੇ ਵਿੱਚੋਂ ਬਹੁਤ ਵਧੀਆ ਖੁਸ਼ਬੂ ਆਉਣ ਲੱਗ ਜਾਂਦੀ ਹੈ। ਤੇ ਜਿਸ ਵੀ ਵੀਰ ਨੇ ਮੰਗਾਉਣਾ ਹੋਏ, ਆਪ ਜੀ ਸੰਪਰਕ ਕਰ ਸਕਦੇ ਹੋ ਜੀ। ਬਹੁਤ ਵਧੀਆ ਆਈਟਮ ਹੈ ਅਗਰਬੱਤੀਆਂ ਤੋਂ ਛੁਟਕਾਰਾ ਪਾਉਣ ਦੇ ਵਾਸਤੇ।